ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਚੁਰਾਸੀ ਤੋਂ ਬਾਅਦ ਦਾ ਦੌਰ, ਜਦੋਂ ਪੰਜਾਬ ਦੀ ਨੌਜਵਾਨੀ ਨੂੰ ਘਰਾਂ ਤੋਂ ਚੱਕ ਚੱਕ ਕੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬੇਅੰਤੇ ਬੁੱਚੜ ਵੱਲੋਂ ਤੇ ਉਸ ਸਮੇਂ ਦੇ ਪੁਲਿਸ ਮੁਖੀ ਕੇਪੀਐਸ ਗਿੱਲ ਵੱਲੋਂ ਸ਼ਹੀਦ ਕੀਤਾ ਗਿਆ। ਉਸ ਤੋਂ ਅਗਲਾ ਦੌਰ ਆਉਂਦਾ ਹੈ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦਾ, ਜਿਸ ਨੇ ਪੰਥ ਦੇ ਨਾਂ ਤੇ, ਕੌਮ ਦੇ ਨਾਂ ਤੇ, ਸਿੱਖੀ ਦੇ ਨਾਂ ਤੇ ਵੋਟਾਂ ਮੰਗੀਆਂ। ਉਸ ਤੋਂ ਬਾਅਦ ਸਿੱਖੀ ਦਾ ਹੀ ਘਾਣ ਕੀਤਾ, ਪੰਥ ਦਾ ਹੀ ਘਾਣ ਕੀਤਾ। ਜਿਹੜੇ ਨੌਜਵਾਨਾਂ ਨੂੰ ਬੇਅੰਤੇ ਬੁੱਚੜ ਵੱਲੋਂ ਜਾਂ ਕੇਪੀਐਸ ਗਿੱਲ ਵੱਲੋਂ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਸੀ, ਉਹਨਾਂ ਦੀਆਂ ਫਾਈਲਾਂ ਨੂੰ ਨੱਪ ਕੇ ਰੱਖਿਆ। ਹੁਣ ਤੀਸਰਾ ਦੌਰ ਆਇਆ ਏ ਇਸ ਬਦਲਾਅ ਦੀ ਸਰਕਾਰ ਦਾ, ਜੋ ਆਪਣੇ ਆਪ ਨੂੰ ਇਨਕਲਾਬੀ ਕਹਿ ਕੇ ਆਏ ਸੀ, ਭਗਵੰਤ ਸਿੰਘ ਮਾਨ ਦੀ ਸਰਕਾਰ। ਇਸ ਸਰਕਾਰ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੱਕਿਆ ਜਾਂਦਾ, ਐਨਐਸਏ ਲਾਈ ਜਾਂਦੀ ਆ ਤੇ ਉਸ ਨੂੰ ਸਾਥੀਆਂ ਸਮੇਤ ਡਿਬਰੂਗੜ੍ਹ ਜੇਲ੍ਹ ਸੁੱਟਿਆ ਜਾਂਦਾ। ਤੇ ਹੁਣ ਜੋ ਮੌਜੂਦਾ ਹਾਲਾਤ ਨੇ, ਜੋ ਵੀ ਪੰਜਾਬ, ਪੰਜਾਬੀਅਤ, ਪੰਥ ਦੀ ਖਿਲਾ ਹੱਕ ਦੇ ਵਿੱਚ ਬੋਲਦਾ, ਉਹਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਤਾਜ਼ਾ ਮੀਡੀਆ ਦੇ ਵਿੱਚ ਰਿਪੋਰਟਾਂ ਚੱਲ ਰਹੀਆਂ, ਜਿਸ ਵਿੱਚ ਭਾਨੇ ਸਿੱਧੂ ਨੂੰ, ਜੋ ਕਿ ਇੱਕ ਸਮਾਜ ਸੇਵੀ ਦੇ ਤੌਰ ਤੇ ਕੰਮ ਕਰ ਰਿਹਾ ਸੀ, ਲੱਖਾਂ ਕਰੋੜਾਂ ਰੁਪਈਆ ਏਜੰਟਾਂ ਕੋਲੋਂ ਲੋਕਾਂ ਦਾ ਵਾਪਸ ਕਰਵਾਇਆ ਗਿਆ, ਪਰ ਉਸ ਨੂੰ ਇੱਕ ਸਿਰਫ ਦਸ ਹਜ਼ਾਰ ਰੁਪਈਆ ਕਿਸੇ ਕੋਲ ਮੰਗਣ ਦੇ ਝੂਠੇ ਦੋਸ਼ ਦੇ ਵਿੱਚ ਅਰੈਸਟ ਕੀਤਾ ਜਾਂਦਾ। ਜਦੋਂ ਕੱਲ ਲੰਘੇ ਦਿਨ ਉਸ ਦੀ ਜ਼ਮਾਨਤ ਹੁੰਦੀ ਆ, ਜ਼ਮਾਨਤ ਤੋਂ ਬਾਅਦ ਉਸ ਦੇ ਉੱਪਰ ਇੱਕ ਹੋਰ ਕੇਸ ਪਾਇਆ ਜਾਂਦਾ ਕਿ ਇਹਨੇ ਸਨੈਚਿੰਗ ਕੀਤੀ ਆ, ਇਹ ਇੱਕ ਚੈਨੀ ਚੋਰ ਹੈ। ਕਿਤੇ ਨਾ ਕਿਤੇ ਸਰਕਾਰਾਂ ਅੱਜ ਇੱਥੋਂ ਤੱਕ ਗਿਰ ਚੁੱਕੀਆਂ, ਜਿਹੜੀ ਇਹ ਬਦਲਾਅ ਦੀ ਸਰਕਾਰ ਸੀ, ਇਨਕਲਾਬੀ ਸਰਕਾਰ, ਇੱਥੋਂ ਤੱਕ ਗਿਰ ਚੁੱਕੀ ਆ ਕਿ ਹਾਲਾਤ ਦੁਬਾਰਾ ਉਹ ਨੱਬੇ ਦੇ ਦੌਰ ਵਾਲੇ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਾਲੇ ਜਾਂ ਬੇਅੰਤੇ ਬੁੱਚੜ ਦੀ ਸਰਕਾਰ ਵਾਲੇ ਆ ਰਹੇ ਆ। ਸੋ ਸਾਨੂੰ ਕਿਤੇ ਨਾ ਕਿਤੇ ਅੱਜ ਜਾਗਣ ਦੀ ਲੋੜ ਏ। ਆਓ ਜਥੇਬੰਦਕ ਹੋਈਏ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ। ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਪੂਰੀ ਟੀਮ ਤੇ ਸਾਂਝਾ ਸੰਘਰਸ਼ ਮੋਰਚਾ ਵੱਲੋਂ ਅਸੀਂ ਇਹ ਐਲਾਨ ਕਰਦੇ ਹਾਂ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜਿੱਥੇ ਵੀ ਸਾਨੂੰ ਖੜਨਾ ਪਿਆ, ਕੋਈ ਰੋਸ ਪ੍ਰਦਰਸ਼ਨ ਸ਼ਾਂਤਮਈ ਕਰਨਾ ਪਿਆ, ਅਸੀਂ ਹਰ ਤਰ੍ਹਾਂ ਰੋਸ ਰੋਸ ਪ੍ਰਦਰਸ਼ਨ ਕਰਾਂਗੇ ਜੇ ਜਲਦ ਤੋਂ ਜਲਦ ਭਾਨੇ ਸਿੱਧੂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਆਓ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਪੰਜਾਬ ਪੰਜਾਬੀਅਤ ਨੂੰ ਬੇਨਤੀ ਆ, ਪੰਜਾਬ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਕਿ ਆਓ ਹੁਣ ਘਰਾਂ ਤੋਂ ਬਾਹਰ ਨਿਕਲੀਏ, ਨਹੀਂ ਤਾਂ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ ਤੇ ਵਾਰੀ ਸਾਰਿਆਂ ਦੀ ਆਊਗੀ। ਇੰਨੀ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।